ਮੈਂ ਸੱਦਾ ਦਿੰਦੀ ਹਾਂ ਅਗਲੇ ਬੁਲਾਰੇ ਗੁਰਤੇਜ ਸਿੰਘ ਸਮਰਾ ਹੋਰਾਂ ਨੂੰ। ਉਹਨਾਂ ਬਾਰੇ ਕਹਿਣਾ ਹੋਵੇ ਤੇ ਦੋ ਲਫ਼ਜ਼ਾਂ 'ਚ ਇਹ ਕਿਹਾ ਜਾਵੇ ਕਿ ਬੜਾ ਹੀ ਬੇਬਾਕ ਪੱਤਰਕਾਰ ਹੈ ਸਾਡੇ ਸ਼ਹਿਰ ਦਾ ਤੇ ਕੌਮੀ ਆਵਾਜ਼ ਰੇਡੀਓ ਤੋਂ ਤੁਹਾਡੇ ਨਾਲ ਰੂਬਰੂ ਹੁੰਦਾ। ਜ਼ੋਰਦਾਰ ਤਾੜੀਆਂ ਦੇ ਵਿਚਕਾਰ ਗੁਰਤੇਜ ਸਿੰਘ ਜੀ। ਗੁਰਤੇਜ ਸਿੰਘ ਸਮਰਾ ਨੂੰ ਅਕਾਲੀ ਗੁਰਤੇਜ ਸਿੰਘ ਦੇ ਨਾਮ ਨਾਲ ਵੀ ਜਾਣਿਆ ਜਾਂਦਾ।
ਸ਼ੁਕਰੀਆ ਭੈਣ ਰਸਨਾ ਹੋਰਾਂ ਦਾ। ਸਾਰੇ ਭੈਣਾਂ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਧਾ ਬਾਈ ਕਿਤਾ ਬਾਈ ਹੋਰਾਂ ਦੀ ਕਿਤਾਬ ਦੇ ਉੱਤੇ ਹੀ ਗੱਲਬਾਤ ਕਰਾਂਗਾ, ਕਿਉਂਕਿ ਸਮਾਂ ਤਿੰਨ ਤੋਂ ਚਾਰ ਮਿੰਟ ਹੀ ਆ ਤੇ ਕਿਤਾਬਾਂ ਦੀ ਜ਼ਿੰਦਗੀ ਬਹੁਤ ਲੰਬੀ ਹੁੰਦੀ ਆ, ਉਹ ਸੈਂਕੜੇ ਵਰਿਆਂ ਦੀ ਹੁੰਦੀ ਆ, ਉਹਦੀ ਵਰਕਿਆਂ ਦੀ ਜ਼ਿੰਦਗੀ ਵੀ ਬਹੁਤ ਲੰਬੀ ਹੁੰਦੀ ਆ, ਕਿਤਾਬਾਂ ਦੀ ਤਾਂ ਉਦੋਂ ਵੀ ਬਹੁਤ ਜ਼ਿਆਦਾ ਲੰਬੀ ਹੁੰਦੀ ਆ। ਸੋ ਪਹਿਲਾਂ ਤਾਂ ਬਾਈ ਗਿੱਲ ਹੋਰਾਂ ਨੂੰ, ਬੈਠੇ ਕਿੱਥੇ ਨੇ ਮੈਨੂੰ ਦੇਖ ਵੀ ਨਹੀਂ ਰਹੇ ਅਜੇ, ਕਿਹੜੀ ਜਗ੍ਹਾ ਜੀ?
ਖੱਬੇ ਪਾਸੇ।
ਅੱਛਾ ਠੀਕ ਹੈ ਜੀ, ਉਧਰ ਬੈਠੇ ਆ, ਠੀਕ ਆ। ਬਹੁਤ ਬਹੁਤ ਵਧਾਈ ਦਿੰਦੇ ਆ, ਕਿਉਂਕਿ ਕਿਤਾਬ ਲਿਖਣਾ ਅੱਜ ਦੇ ਸਮੇਂ ਦੇ ਵਿੱਚ, ਜਦੋਂ ਬਾਈ ਸਰਬ ਹੋਰਾਂ ਨੇ ਪਹਿਲਾਂ ਗੱਲ ਕੀਤੀ ਹੈ, ਜਦੋਂ ਗਲੈਮਰ ਦਾ ਯੁੱਗ ਹੋਵੇ, ਜਦੋਂ ਤੁਸੀਂ ਕਿਸੇ ਚੀਜ਼ ਨੂੰ ਸ਼ੀਸ਼ੇ ਦੇ ਰਾਹੀਂ ਪੇਸ਼ ਕਰ ਸਕਦੇ ਹੋਵੋ ਮੋਬਾਈਲ ਦੇ ਉੱਤੇ ਬਹੁਤ ਸੌਖੇ ਤਰੀਕੇ ਦੇ ਨਾਲ, ਉਸ ਸਮੇਂ ਦੇ ਵਿੱਚ ਤੁਸੀਂ ਬੈਠ ਕੇ ਲਿਖਣਾ ਉਹ ਇੱਕ ਤਪੱਸਿਆ ਵਰਗਾ ਹੀ ਕੰਮ ਹੁੰਦਾ ਗਾ। ਤੇ ਇਸ ਤਪੱਸਿਆ ਦੇ ਪਿੱਛੇ ਬਹੁਤ ਸਾਰੀਆਂ ਚੀਜ਼ਾਂ, ਖਿਆਲ ਖੜੇ ਹੁੰਦੇ ਆ, ਉਹਨਾਂ ਨੂੰ ਬੈਠ ਕੇ ਪਰੋਣਾ ਸ਼ਬਦਾਂ ਦੇ ਵਿੱਚ ਇੱਕ ਵੱਡੀ ਘਾਲਣਾ ਗੀ। ਸੋ ਉਸ ਦੇ ਲਈ ਬਾਈ ਜੀ ਨੂੰ ਬਹੁਤ ਬਹੁਤ ਵਧਾਈ। ਮੇਰੀ ਸਿਹਤ ਥੋੜੀ ਮਸਤਾਨੀ ਆ, ਉਸ ਦੇ ਲਈ ਮੈਂ ਪਹਿਲਾਂ ਮਾਫੀ ਚਾਹੁੰਦਾ, ਥੋੜੀ ਬੋਲਣ ਦੇ ਵਿੱਚ ਸਮੱਸਿਆ ਆਊਗੀ। ਮੈਂ ਗੱਲ ਉਸ ਪੁਆਇੰਟ ਤੋਂ ਸ਼ੁਰੂ ਕਰਦਾ ਜਿੱਥੋਂ ਮੈਨੂੰ ਲੱਗਦਾ ਕਿ ਸ਼ਾਇਦ ਇਹ ਕਿਤਾਬ ਲਿਖਣ ਦਾ ਸਬੱਬ ਬਾਈ ਹੋਣਾ ਦਾ ਬਣਿਆ ਹੋਵੇ। ਹੋ ਸਕਦਾ ਮੈਂ ਇੱਥੋਂ ਗਲਤ ਵੀ ਹੋਵਾਂ, ਉਹ ਗੱਲ ਨੂੰ ਐਡਰੈਸ ਜ਼ਰੂਰ ਕਰਨਾ ਚਾਹੀਦਾ। ਜਦੋਂ ਬਾਬਾ ਨਜ਼ਮੀ ਹੋਰਾਂ ਦੇ ਨਾਲ ਬਾਈ ਹੋਰਾਂ ਦੀ ਮੁਲਾਕਾਤ ਹੁੰਦੀ ਆ, ਉਹ ਵੀਡੀਓ ਤੁਸੀਂ ਬਹੁਤਿਆਂ ਨੇ ਦੇਖੀ ਹੋਊਗੀ ਸੋਸ਼ਲ ਮੀਡੀਆ ਦੇ ਉੱਤੇ। ਉੱਥੇ ਬਾਈ ਗਿੱਲ ਆਪਣੇ ਕੁਝ ਲਿਖਤਾਂ ਨੇ ਜਿਹੜੀਆਂ, ਕੋਈ ਕਾਵਿ ਰਚਨਾਵਾਂ, ਉਹ ਬਾਬੇ ਨਜ਼ਮੀ ਦੇ ਨਾਲ ਸਾਂਝੀਆਂ ਕਰਦੇ ਆ। ਉਸ ਗੱਲ ਨੂੰ ਕਿ ਦੋਨਾਂ ਪੰਜਾਬਾਂ ਦੇ ਇੱਕ ਵੱਡਾ ਕਵੀ ਤੇ ਇੱਕ ਉੱਭਰਦਾ ਕਵੀ ਬੈਠੇ ਨੇ, ਇੱਕ ਖੁੱਲੇ ਦਿਲ ਦੇ ਨਾਲ ਪ੍ਰਵਾਨ ਕਰਨ ਦੀ ਥਾਂ ਜੋ ਅੱਜ ਕੱਲ ਇੱਕ ਟਰੋਲਿੰਗ ਮਹਿਕਮਾ ਜਾਂ ਟਰੋਲ ਆਰਮੀਆਂ ਬਣ ਚੁੱਕੀਆਂ ਨੇ, ਧੜੇ ਬਣ ਚੁੱਕੇ ਨੇ, ਉਹਨਾਂ ਦੇ ਵੱਲੋਂ ਉਸ ਨੂੰ ਬਹੁਤ ਜ਼ਿਆਦਾ ਟਰੋਲਿੰਗ ਕੀਤਾ ਗਿਆ ਕਿ ਗਿੱਲ ਬਾਬੇ ਨਜ਼ਮੀ ਕੋਲ ਬਹਿ ਕੇ ਕਿਸ ਤਰ੍ਹਾਂ ਦੇ ਸੁਣਾ ਰਿਹਾ। ਉਹ ਗੀਤ ਬਹੁਤ ਵਧੀਆ ਸੀ, ਬਾਬੇ ਨਜ਼ਮੀ ਨੇ ਵੀ ਉਸ ਦੀ ਸ਼ੁਰੂ ਦੇ ਵਿੱਚ ਹੀ ਤਾਰੀਫ ਕੀਤੀ ਆ।
ਸੋ ਮੈਨੂੰ ਲੱਗਦਾ ਕਿ ਟਰੋਲਿੰਗ ਆ ਜਿਹੜੀ, ਉਹ ਬੰਦੇ ਨੂੰ ਖਾਣ ਦੇ ਲਈ ਇੱਕ ਅਜਗਰ ਹੁੰਦੀ ਆ, ਕਿ ਬੰਦੇ ਨੂੰ ਨਿਰਾਸ਼ਾ ਦੇ ਵਿੱਚ ਲੈ ਜਾਂਦੀ ਆ। ਬਹੁਤ ਸਾਰੇ ਬੰਦੇ ਤੁਸੀਂ ਆਪਣੇ ਆਲੇ ਦੁਆਲੇ ਦੇਖੇ ਹੋਣਗੇ ਕਿ ਉਹਨਾਂ ਨੂੰ ਜੇਕਰ ਕੋਈ ਸਮਾਜ ਦੇ ਵਿੱਚ ਜਾਂ ਬੱਚਿਆਂ ਨੂੰ ਆਪਾਂ ਸਕੂਲ ਦੇ ਵਿੱਚ ਜਦੋਂ ਦੇਖਦੇ ਹਾਂ ਕਿ ਬੁਲਿੰਗ ਕਰਦਾ ਕੋਈ, ਬੁਲਿੰਗ ਵੀ ਟਰੋਲਿੰਗ ਹੀ ਹੁੰਦੀ ਆ, ਉਹ ਫਿਜ਼ੀਕਲ ਹੁੰਦੀ ਆ, ਕਿ ਬੱਚੇ ਨੇ ਜਿਹੜੇ ਉਹ ਮਾਨਸਿਕ ਪੀੜਾ ਦੇ ਵਿੱਚ ਚਲੇ ਜਾਂਦੇ ਨੇ, ਵੱਡੇ ਵੀ ਚਲੇ ਜਾਂਦੇ ਨੇ ਜਿਨ੍ਹਾਂ ਨੂੰ ਕੰਮ ਦੇ ਉੱਤੇ ਹੁੰਦੀ ਆ। ਪਰ ਬਾਈ ਗਿੱਲ ਹੋਰਾਂ ਨੇ ਮੈਨੂੰ ਲੱਗਦਾ ਉਸ ਦਾ ਜ਼ਿਕਰ ਕੀਤੇ ਬਿਨਾਂ ਉਸ ਚੀਜ਼ ਨੂੰ ਇੱਕ ਇੰਨਾ ਕਲਾਤਮਕ ਵੇ ਦੇ ਨਾਲ ਪੇਸ਼ ਕੀਤਾ ਕਿ ਐਦੋਂ ਵੱਡਾ ਉਹ ਟਰੋਲਰਾਂ ਨੂੰ ਜਵਾਬ ਨਹੀਂ ਹੋ ਸਕਦਾ, ਕਿ ਇਸ ਤੋਂ ਸੋਹਣਾ ਉਹ ਟਰੋਲਰਾਂ ਨੂੰ ਜਵਾਬ ਨਹੀਂ ਹੋ ਸਕਦਾ, ਕਿ ਜੇਕਰ ਸ਼ਾਇਦ ਕਿਸੇ ਵੀਡੀਓ ਦੇ ਵਿੱਚ, ਕਿਸੇ ਬਲੌਗ ਦੇ ਵਿੱਚ ਉਹਦਾ ਜਵਾਬ ਦਿੱਤਾ ਜੇ ਦੇ ਦਿੱਤਾ ਜਾਂਦਾ, ਉਹਦੀ ਉਮਰ ਬਹੁਤ ਛੋਟੀ ਹੋਣੀ ਸੀ। ਪਰ ਜੋ ਉਹਨਾਂ ਨੇ ਇੱਕ ਸਫ਼ਰਨਾਮੇ ਦਾ ਰੂਪ ਇਹਨੂੰ ਦੇਤਾ ਏ, ਇਹਦੀ ਉਮਰ ਬਹੁਤ ਜ਼ਿਆਦਾ ਲੰਮੀ ਆ। ਅਤੇ ਜੋ ਉਸ ਮੁਲਾਕਾਤ ਦੇ ਅਹਿਸਾਸ ਨੇ, ਉਹ ਤੁਸੀਂ ਬਾਬਾ ਨਜਮੀ ਹੋਰਾਂ ਦੀ ਜੋ ਉਹਨਾਂ ਨੇ ਸੰਦੇਸ਼ ਦਿੱਤਾ ਹੋਇਆ ਹੈ ਕਿਤਾਬ ਲਿਖਣ ਦੇ ਵਿੱਚ, ਉਹਦੇ ਵਿੱਚੋਂ ਤੁਸੀਂ ਪੜ੍ਹੋਗੇ, ਉਹ ਬਾਕਮਾਲ ਨੇ। ਹੁਣ ਅੱਗੇ ਥੋੜ੍ਹਾ ਜਿਹਾ ਆਪਾਂ ਕਿਤਾਬ ਦੇ ਬਾਰੇ ਗੱਲਬਾਤ ਕਰਦੇ। ਵੈਸੇ ਬਹੁਤ ਲੰਬੀ ਗੱਲਬਾਤ ਇਸ ਕਿਤਾਬ ਦੇ ਬਾਰੇ ਹੋ ਸਕਦੀ ਆ, ਕਿਉਂਕਿ ਜੇਕਰ ਤੁਸੀਂ ਥੋੜ੍ਹਾ ਬਹੁਤ ਪੜ੍ਹਦੇ ਰਹਿੰਦੇ ਹੋ ਜਾਂ ਦੋਨੇ ਪੰਜਾਬਾਂ ਦੀ ਸਾਂਝ ਨੂੰ ਜਾਣਦੇ ਹੋ, ਤੇ ਇਹਦੇ ਵਿੱਚ ਬਹੁਤ ਸਾਰੇ ਬੰਦੇ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਸ਼ਾਇਦ ਤੁਸੀਂ ਪਹਿਲਾਂ ਹੀ ਜਾਣਦੇ ਸੀ, ਜਿਨ੍ਹਾਂ ਦੇ ਵਿੱਚ ਨਾਸਰ ਢਿੱਲੋਂ ਹੋਣੀ, ਅੰਜਮ ਗਿੱਲ ਹੋਣੀ, ਸੰਧੂ ਹੋਣੀ, ਜਾਂ ਹੋ ਬਾਬਾ ਨਜ਼ਮੀ ਹੋਣੀ, ਨਾਸਰ ਚਨਿਓਟੀ ਹੋਣੀ, ਜਾਂ ਹੋਰ ਬਹੁਤ ਸਾਰੇ ਬੰਦੇ ਨੇ, ਲਵਲੀ ਹੋਣੀ, ਜਿਨ੍ਹਾਂ ਨੂੰ ਅਸੀਂ ਆਮ ਜਿਨ੍ਹਾਂ ਬਾਰੇ ਪੜ੍ਹਦੇ ਰਹਿੰਦੇ ਹਾਂ ਜਾਂ ਜਿਨ੍ਹਾਂ ਨੂੰ ਦੇਖਦੇ ਰਹਿੰਦੇ ਹਾਂ। ਉਹਨਾਂ ਦਾ ਜ਼ਿਕਰ ਤੇ ਉਹਨਾਂ ਦੀ ਥਾਂ ਥਾਂ ਹਾਜ਼ਰੀ ਹੈ ਜਿਹੜੀ, ਉਹ ਤੁਹਾਨੂੰ ਇੱਕ ਆਪਣੇਪਣ ਦਾ ਅਹਿਸਾਸ ਕਰਾਉਂਦੀ ਆ ਕਿ ਤੁਸੀਂ ਵੀ ਕਿਤਾਬ ਦੇ ਵਿੱਚ ਨਾਲ ਹੀ ਤੁਰੇ ਫਿਰਦੇ ਹੋ। ਪਰ ਕੁਝ ਜੋ ਮੈਨੂੰ ਨਿੱਜੀ ਗੱਲਾਂ ਇਹਦੇ ਵਿੱਚ ਲੱਗੀਆਂ ਕਿ ਜਿਨ੍ਹਾਂ ਨਾਲ ਮੈਂ ਬਹੁਤ ਟੁੰਬਿਆ ਗਿਆ, ਉਹਨਾਂ ਦਾ ਮੈਂ ਜ਼ਰੂਰ ਜ਼ਿਕਰ ਕਰਨਾ ਚਾਹੂੰਗਾ। ਮੈਂ ਤਰਤੀਬ ਦੇ ਵਿੱਚ ਨਹੀਂ ਆ, ਜਿਵੇਂ ਜਿਵੇਂ ਮੇਰੇ ਯਾਦ ਆਉਣਗੀਆਂ ਉਸ ਉਸ ਤਰੀਕੇ ਦੇ ਨਾਲ ਹੀ ਮੈਂ ਕਰੂੰਗਾ। ਜਦੋਂ ਬਾਈ ਜੋ ਗਿੱਲ ਹੋਣੀ ਜਾਂਦੇ ਨੇ ਬੰਬਾ ਦੀ ਸਮਾਧ ਦੇ ਉੱਤੇ, ਮਹਾਰਾਣੀ ਬੰਬਾ ਦੀ ਸਮਾਧ ਦੇ ਉੱਤੇ, ਤੇ ਉੱਥੇ ਬਾਈ ਗਿੱਲ ਇਹਦੇ ਵਿੱਚ ਜ਼ਿਕਰ ਕਰਦੇ ਆ, ਜੋ ਕਿ ਕਜ਼ਨ ਨੇ, ਜਿਨ੍ਹਾਂ ਨੇ ਕਿਤਾਬ ਨਹੀਂ ਪੜ੍ਹੀ ਮੈਂ ਉਹ ਦੱਸਦਾ ਕਿ ਜੋ ਰੂਪ ਗਿੱਲ ਹੋਣੀ ਉਹ ਬਾਈ ਉਹਨਾਂ ਦੇ ਕਜ਼ਨ ਨੇ। ਉਹ ਜਦੋਂ ਬੰਬਾ ਦੀ ਸਮਾਧ ਦੇ ਉੱਤੇ ਜਾਂਦੇ ਆ ਤੇ ਉਹ ਉੱਥੇ ਸਾਫ਼ ਸਫਾਈ ਕਰਨ ਵਾਲੇ ਨੂੰ ਸੌ ਡਾਲਰ ਦਿੰਦੇ ਆ। ਹੁਣ ਤੁਸੀਂ ਇਹ ਅਹਿਸਾਸ ਨੂੰ ਸ਼ਬਦਾਂ ਦੇ ਵਿੱਚ ਨਹੀਂ ਪਰੋ ਸਕਦੇ ਕਿ ਉਸ ਸਫਾਈ ਕਰਨ ਵਾਲੇ ਨੂੰ ਸੌ ਡਾਲਰ ਇਸ ਲਈ ਨਹੀਂ ਦਿੱਤਾ ਜਾਂਦਾ ਕਿ ਉਹ ਗਰੀਬ ਆ ਜਾਂ ਉਹ ਉੱਥੇ ਬੱਚਾ ਗਾ ਜਾਂ ਉਹ ਉਹਦੀ ਹਾਲਤ ਦੇਖ ਕੇ ਨਹੀਂ, ਉਹਦੇ ਪਿੱਛੇ ਜੋ ਸਾਡਾ ਮਹਾਰਾਣੀ ਬੰਬਾ ਦੇ ਨਾਲ, ਜੋ ਸਾਡਾ ਪਾਤਸ਼ਾਹੀ ਦਾਅਵੇ ਦੇ ਅਮਲ ਦੇ, ਖਾਲਸਾ ਰਾਜ ਦਾ ਜੋ ਅਮਲ ਹੋਇਆ ਪਾਤਸ਼ਾਹੀ ਦਾਅਵੇ ਦੇ ਰੂਪ ਦੇ ਵਿੱਚ, ਉਸ ਦੇ ਨਾਲ ਅਹਿਸਾਸ ਜੁੜਦਾ ਗਾ। ਉਹ ਚੀਜ਼ ਬਾਈ ਰੂਪ ਹੋਣਾਂ ਨੂੰ ਖਿੱਚ ਪਾਉਂਦੀ ਆ ਕਿ ਇਹ ਸਾਡੀ ਰਾਜੇ ਦੀ ਪੋਤੀ ਦੀ ਸਮਾਧ ਆ, ਇਸ ਦੀ ਸਾਫ਼ ਸਫਾਈ ਆ ਜਿਹੜੀ ਹੋਰ ਵਧੀਆ ਤਰੀਕੇ ਦੇ ਨਾਲ, ਹੋਰ ਚਾਅ ਦੇ ਨਾਲ ਜਿਹੜਾ ਉਹ ਵਰਕਰ ਆ ਉਹ ਕਰੇ। ਉਹ ਉੱਥੇ ਉਹਨੂੰ ਸੌ ਡਾਲਰ ਦੇ ਕੇ ਆਉਂਦੇ ਆ ਤੇ ਉਹ ਉੱਥੇ ਜਦੋਂ ਤੁਸੀਂ ਉਹ ਪੜ੍ਹਦੇ ਹੋ ਲਾਈਨਾਂ ਤੇ ਤੁ- ਤੁਹਾਡਾ ਉਹ ਤੁਸੀਂ ਇੱਕ ਵੱਡੇ ਅਹਿਸਾਸ ਦੇ ਨਾਲ ਭਰ ਜਾਂਦੇ ਹੋ। ਅੱਗੇ ਇਹਦੇ ਵਿੱਚ ਅ, ਗੱਲ ਕਰਦੇ ਹਾਂ ਕਿ ਇੱਕ ਫੈਜ਼ਲ ਜੱਟ ਹੋਰਾਂ ਦੀ ਅ, ਗੱਲ ਆਉਂਦੀ ਹੈ ਬਾਈ ਜੀ। ਉਹ ਫੈਜ਼ਲ ਜੱਟ ਵੈਸੇ ਉੱਥੇ ਬਹੁਤ ਫਨੀ ਗੱਲ ਵੀ ਆ ਕਿ ਉਹਨੂੰ ਅ, ਪਹਿਲਾਂ ਕਿਹਾ ਜਾਂਦਾ ਕਿ ਇੱਥੇ ਆਰਫ ਲੋਹਾਰ ਆਉਣਗੇ, ਜਿਹੜਾ ਸਾਹਮਣ ਵਾਲਾ ਫਰਕ ਆ ਉਹ ਪਰ ਲੈ ਉਹ ਫੈਜ਼ਲ ਜੱਟ ਨੂੰ ਆਉਂਦਾ ਗਾ। ਉਹ ਫੈਜ਼ਲ ਜੱਟ ਨੂੰ ਮੈਂ ਕਾਫੀ ਸਮਾਂ ਪਹਿਲਾਂ ਸੁਣਿਆ ਸੀ, ਕਿਉਂਕਿ ਜਿਸ ਤਰ੍ਹਾਂ ਮੈਂ ਦੱਸਿਆ ਕਿ ਅਸੀਂ ਸਾਰੇ ਲੋਕਾਂ ਨੂੰ ਆ- ਜਾਣਦੇ ਹੀ ਹੁੰਨੇ ਆ, ਤੇ ਉਹ ਕਿਤਾਬ ਨੇ ਇਹਨੇ ਅਹਿਸਾਸ ਕਰਾਇਆ ਕਿ ਅਸੀਂ ਕਿੰਨੇ ਉਹਨਾਂ ਤੋਂ ਨੇੜੇ ਤੋਂ ਜਾਣਦੇ ਹੁੰਨੇ ਆ, ਇਹ ਅਸੀਂ ਕਦੇ ਸੋਚਿਆ ਨਹੀਂ ਹੈ। ਫੈਜ਼ਲ ਜੱਟ ਨੂੰ ਪੇਸ਼ ਕੀਤਾ ਗਿਆ ਕਿ ਇਹ ਆਰਫ ਲੋਹਾਰ ਆ, ਪਰ ਬਾਈ ਗਿੱਲ ਹੋਣੀ ਉਹਨੂੰ ਪਛਾਣ ਲੈਂਦੇ ਨੇ, ਬਾਕੀ ਚਲੋ ਜਿਹੜੇ ਸੱਜਣ ਸੀ ਸ਼ਾਇਦ ਉਹ ਉਸ ਤੋਂ ਇੰਨੇ ਨਹੀਂ ਜਾਣੂ ਹੋਣਗੇ। ਪਰ ਜਿਹੜਾ ਫੈਜ਼ਲ ਜੱਟ ਆ ਉਹ ਵੀ ਇੱਕ ਲੋਕ ਗਾਇਕ ਆ। ਮੈਂ ਮੈਂ ਜਦੋਂ ਉਹਦੇ ਵਿੱਚ ਫੈਜ਼ਲ ਜੱਟ ਦਾ ਨਾਂ ਸੁਣਿਆ ਤੇ ਫੈਜ਼ਲ ਜੱਟ ਨੂੰ ਮੈਂ ਉਦੋਂ ਝੱਟ ਪਛਾਣ ਲਿਆ ਜਦੋਂ ਮੈਂ ਇਹਦੇ ਵਿੱਚ ਪੜ੍ਹਿਆ ਨਾਂ। ਫੈਜ਼ਲ ਜੱਟ ਨੇ ਜਗਤ ਸਿੰਘ ਜੱਗਾ ਗਾਇਆ ਤੇ ਮੈਨੂੰ ਫੈਜ਼ਲ ਜੱਟ ਤੋਂ ਸੁਣ ਕੇ ਪਤਾ ਲੱਗਾ ਕਿ ਜੱਗਾ ਜੱਟਾਂ ਦਾ ਮੁੰਡਾ ਸੀ। ਤੰਦਾਂ ਜਿਵੇਂ ਜੁੜਦੀਆਂ ਨੇ, ਹੁਣ ਇਹ ਕਿਤਾਬ ਤੋਂ ਪੜ੍ਹ ਕੇ ਸਾਡੀ ਉਹ ਤੰਦ ਜੁੜੀ, ਅੱਗੇ ਸ਼ਾਇਦ ਇੱਥੋਂ ਸੁਣ ਕੇ ਕੋਈ ਹੋਰ ਪੜ੍ਹਨਗੇ, ਉਹਨਾਂ ਦੇ ਹੋਰ ਅੱਗੇ ਤੰਦਾਂ ਜੁੜਨਗੀਆਂ। ਇੰਜ ਲਿਖਣਾ ਬਹੁਤ ਜ਼ਰੂਰੀ ਆ ਤੇ ਪੜ੍ਹਨਾ ਬਹੁਤ ਜ਼ਰੂਰੀ ਆ। ਜੱਗਾ ਜੱਟ ਸੀ ਜੋ, ਜੱਗੇ ਜੱਟ ਨੇ ਨਨਕਾਣਾ ਸਾਹਿਬ ਦੇ ਉੱਤੇ ਹੋਏ ਹਮਲੇ ਦਾ ਬਹੁਤ ਸਾਰੇ ਪਠਾਣਾਂ ਤੋਂ ਬਦਲਾ ਲਿਆ ਸੀ। ਜੱਗੇ ਜੱਟ ਨੇ ਬੱਬਰ ਅਕਾਲੀ ਲਹਿਰ ਦੇ ਬੱਬਰਾਂ ਨੂੰ ਬਹੁਤ ਸਾਰੇ ਹਥਿਆਰ ਦਿੱਤੇ ਸੀ, ਜਿਹੜੇ ਉਹ ਚੰਗੇ ਹਥਿਆਰ ਲੁੱਟਦਾ ਸੀ ਉਹ ਬੱਬਰ ਅਕਾਲੀਆਂ ਨੂੰ ਦੇ ਦਿੰਦਾ ਸੀ, ਆਪਣੇ ਮੁਸਲਮਾਨ ਮਿੱਤਰ ਦੇ ਕੋਲ ਰੱਖ ਦਿੰਦਾ ਸੀ। ਜੱਗੇ ਜੱਟ ਨੇ ਜੀ ਜਿਹਦੇ ਨਾਲ ਸਭ ਤੋਂ ਵੱਧ ਦੁਸ਼ਮਣੀ ਸੀ, ਉਸ ਥਾਣੇਦਾਰ ਦਾ ਭਰਾ ਸੀ ਜਾਂ ਉਸ ਬੰਦੇ ਦਾ ਸੀ ਜਾਂ ਆਫੀਸਰ ਸੀ ਜੋ ਥਾਣੇਦਾਰ ਸੀ, ਚੰਨਣ ਸਿੰਘ। ਤੇ ਉਹ ਚੰਨਣ ਸਿੰਘ ਜੋ ਸੀ ਉਹ ਉਹੀ ਸੀ ਜੋ ਭਗਤ ਸਿੰਘ ਨੇ ਮਾਰਿਆ ਸੀ। ਮੈਂ ਤਾਰ ਥੋੜੀ ਲੰਬੀ ਖਿੱਚ ਰਿਹਾਗਾ ਕਿਉਂਕਿ ਉਹਦੇ ਵਿੱਚ ਅਗਲਾ ਜਿਹੜਾ ਜ਼ਿਕਰ ਕਰਨਾ ਗਾ ਉਹ ਜੁੜਦਾ ਹੀ ਉਹਦੇ ਨਾਲ। ਤੇ ਉਹ ਜੋ ਚੰਨਣ ਸਿੰਘ ਜਦੋਂ ਮਾਰਿਆ ਗਿਆ, ਉਹਨੂੰ ਕੋਠੀ ਮਿਲੀ ਸੁਲਤਾਨ ਕੇ ਪਿੰਡ ਦੇ ਵਿੱਚ, ਉਹਦੇ ਰਿਸ਼ਤੇ ਉਹਦੇ ਅਹ, ਜਿਹੜੇ ਭਰਾ ਸੀਗੇ ਜਾਂ ਭੈਣ ਸੀ ਜੋ ਹੋਰ ਵੀ ਸੀ, ਸੁਲਤਾਨ ਕੇ ਪਿੰਡ ਦੇ ਵਿੱਚ ਸਰਕਾਰ ਨੇ ਉਹਨੂੰ ਕੋਠੀ ਦਿੱਤੀ ਅਤੇ ਉਸ ਕੋਠੀ ਦੇ ਵਿੱਚ ਉਹ ਥੋੜਾ ਸਮਾਂ ਰਹਿੰਦੇ ਰਹੇ। ਉਦੋਂ ਬਾਅਦ ਦੇ ਵਿੱਚ ਜਦੋਂ ਸੰਤਾਲੀ ਤੋਂ ਬਾਅਦ ਉਹ ਉੱਜੜ ਕੇ ਵਾਪਸ ਆਏ ਤੇ ਉੱਥੇ ਜਾ ਕੇ ਰਹਿਮਤ ਅਲੀ ਦਾ ਪਰਿਵਾਰ ਰਿਹਾ, ਸ਼ਹੀਦ ਰਹਿਮਤ ਅਲੀ। ਤੇ ਸ਼ਹੀਦ ਰਹਿਮਤ ਅਲੀ ਦਾ ਗਿੱਲ ਬਾਈ ਤੁਸੀਂ ਇਹਦੇ ਵਿੱਚ ਜ਼ਿਕਰ ਕੀਤਾ ਹੋਇਆਗਾ। ਸ਼ਹੀਦ ਰਹਿਮਤ ਅਲੀ ਉਹ ਸਾਡੇ ਪਿੰਡ ਦਾ ਸ਼ਹੀਦ ਸੀ, ਜਿਹੜਾ ਸਰਦਾਰ ਕਰਤਾਰ ਸਿੰਘ ਸਰਾਭੇ ਦਾ ਸਾਥੀ ਸੀ। ਤੇ ਇਹਦੇ ਵਿੱਚ ਜ਼ਿਕਰ ਆਉਂਦਾਗਾ, ਜਿੱਥੇ ਇੱਕ ਕਵਿਤਾ ਸ਼ਾਇਦ ਸਰਦਾਰ ਹਰਭਜਨ ਸਿੰਘ ਹੋਰਾਂ ਦੀ ਆ, ਰਹਿਮਤ ਸਰਾਭਾ, ਅਤੇ ਇੱਕ ਹੋਰ ਸ਼ਹੀਦ ਦਾ ਨਾਂ ਆਉਂਦਾਗਾ। ਸੋ ਅੱਗੇ ਗੱਲ ਕਰਦੇ ਹਾਂ ਕਿ ਜਦੋਂ ਨਨਕਾਣਾ ਸਾਹਿਬ ਬਾਈ ਹੋਰੀ ਮੱਥਾ ਟੇਕਣ ਜਾਂਦੇ ਨੇ ਤੇ ਉਹਦੀ ਜੋ ਨਨਕਾਣਾ ਸਾਹਿਬ ਦੀ ਦੇ ਵਿੱਚ ਜਦੋਂ ਐਂਟਰੀ ਕਰਦੇ ਨੇ, ਉਹਦੀ ਜੋ ਵਿਆਖਿਆ ਗੀ, ਉਹ ਤੁਹਾਨੂੰ ਆਪਣੀ ਜਿਹੜੀ ਕਲਪਨਾ ਤੁਸੀਂ ਕਰਦੇ ਹੋ, ਜਦੋਂ ਬਾਈ ਦੱਸਦਾ ਕਿ ਇਸ ਪਾਸੇ ਦਰਬਾਰ ਸਾਹਿਬ ਬਣਿਆ ਹੋਇਆ, ਇਸ ਪਾਸੇ ਲੰਗਰ ਆ, ਇਸ ਪਾਸੇ ਬਹੁਤ ਸਾਰੇ ਫੁੱਲ ਲੱਗੇ ਨੇ। ਤੁਸੀਂ ਹੁਣ ਜਦੋਂ ਕਿਸੇ ਬਲੌਗ ਦੇ ਵਿੱਚ ਦੇਖੋਗੇ, ਤੁਸੀਂ ਚਾਹੇ ਉਹਨੂੰ ਪੰਜ ਮਿੰਟ ਦੇਖ ਲਿਓ, ਤੁਹਾਨੂੰ ਇਹ ਅਹਿਸਾਸ ਨਹੀਂ ਹੋਣਾ। ਪਰ ਜਦੋਂ ਤੁਸੀਂ ਉਹ ਕਿਤਾਬ ਪੜ੍ਹ ਕੇ ਦੇਖੋਗੇ ਤੇ ਤੁਹਾਨੂੰ ਉਹ ਤੁਹਾਡੀ ਜਿਹੜੀ ਕਲਪਨਾ ਬਹੁਤ ਦੂਰ ਤੱਕ ਉਡਾਰੀ ਲਾਊਗੀ। ਉਹ ਕਲਪਨਾ ਹੀ ਹੈ ਜਿਹੜੀ, ਉਹੀ ਕਿਸੇ ਕਿਤਾਬ ਨੂੰ ਪੜ੍ਹਨ ਦਾ ਦੀ ਤੁਹਾਡੀ ਸਭ ਤੋਂ ਵੱਡੀ ਕੀਮਤ ਹੁੰਦੀ ਆ। ਸੋ ਇਹ ਕਿਤਾਬ ਆ ਜਿਹੜੀ, ਇਹ ਆਪਣੀ ਬਹੁਤ ਸੋਹਣੀ ਕੀਮਤ ਅਦਾ ਕਰਦੀ ਆ। ਮੇਰਾ ਸਮਾਂ ਬਹੁਤ ਜ਼ਿਆਦਾ ਹੋ ਗਿਆ, ਇੱਕ ਦੋ ਮਿੰਟ। ਇਹ ਕਿਤਾਬ ਬਾਰੇ ਹੋਰ ਬਹੁਤ ਸਾਰੇ ਅੱਗੀਆਂ ਲੰਬੀਆਂ ਗੱਲਾਂ ਹੋ ਸਕਦੀਆਂ ਨੇ, ਉਹ ਕਦੇ ਬਾਈ ਹੋਰਾਂ ਦੇ ਨਾਲ ਬੈਠ ਕੇ ਫੋਨ ਦੇ ਉੱਤੇ ਕਰਾਂਗੇ। ਸੋ ਅੱਜ ਦੇ ਲਈ ਮੈਂ ਇੰਨੀ ਹੀ ਬਾਈ ਹੋਰਾਂ ਨੂੰ ਵਧਾਈ ਦਿੰਨਾਗਾ। ਸੋ ਕੁਝ ਬੋਲਦਿਆਂ ਗਿਆ ਮੇਰੀ ਸਿਹਤ ਥੋੜ੍ਹੀ ਮਸਤਾਨੀ ਹੈ, ਉਹਦੇ ਲਈ ਪਹਿਲਾਂ ਹੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਿਮਾ ਦੇ ਜਾਚਕ।